ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਕਹਿਣਾ ਹੋਰ ਕੀ ਜ਼ੁਲਮ ਦਾ ਸੀਤਲਾ, ਬੇਨਿਆਈਂ ਜਦੋਂ ਹੋ ਗਈ ਸਰਕਾਰ। ਜਦੋਂ ਸਰਕਾਰ ਹੀ ਆਪਣੇ ਲੋਕਾਂ ਦਾ ਗਲ ਘੁੱਟਣ ਤੇ ਤੁਲ ਜਾਵੇ, ਫਿਰ ਰੱਬ ਹੀ ਰਾਖਾ ਏ। ਅੱਜ ਪੰਜਾਬ ਦੇ ਵਿੱਚ ਲੈਂਡ ਪੂਲਿੰਗ ਨੀਤੀ ਤਹਿਤ ਜੋ ਪੰਜਾਬ ਦਾ ਉਜਾੜਾ ਕਰਨਾ ਚਾਹੁੰਦੀ ਹੈ ਸਰਕਾਰ, ਜ਼ਮੀਨਾਂ ਨੱਪਣਾ ਚਾਹੁੰਦੀ ਹੈ। ਤੇ ਆਓ ਮੈਂ ਕਿਸਾਨ ਭਰਾਵਾਂ ਨੂੰ ਬੇਨਤੀ ਕਰਦਾ, ਜਿਹੜੇ ਧਰਨੇ ਲੱਗੇ ਆ ਜਾਂ ਰੈਲੀ ਤੇ ਜਾਣਾ, ਪਾਰਟੀ ਬਾਜ਼ੀ ਤੋਂ ਉੱਪਰ ਉੱਠ ਕੇ ਸਾਥ ਦਿਓ, ਤਾਂ ਤੁਸੀਂ ਆਪਣੀਆਂ ਜ਼ਮੀਨਾਂ ਬਚਾ ਸਕਦੇ ਹੋ, ਨਹੀਂ ਤਾਂ ਹਰ ਰੋਜ਼ ਸਰਕਾਰ ਤੁਹਾਨੂੰ ਲਾਲਚ ਦੇ ਰਹੀ ਏ। ਇਹ ਉਸ ਤਰ੍ਹਾਂ ਕਿਸੇ ਦੀ ਮੱਝ ਗੁਆਚ ਗਈ, ਉਹਨੇ ਕੋਈ ਵੀ ਧਾਰਮਿਕ ਜਗ੍ਹਾ ਨਾ ਛੱਡੀ ਜਿੱਥੇ ਸੁੱਖਣਾ ਨਾ ਸੁੱਖੀ। ਉਹਦਾ ਨਾਲ ਦਾ ਕਹਿੰਦਾ, ਇੰਨੀ ਕੀਮਤ ਦੀ ਤਾਂ ਤੇਰੀ ਮੱਝ ਨਹੀਂ, ਜਿੰਨੇ ਦੀ ਤੂੰ ਸੁੱਖਣਾ ਸੁੱਖ ਬੈਠਾ ਹੈਂ। ਤੇ ਉਹਨੇ ਅੱਗੋਂ ਜਵਾਬ ਦਿੱਤਾ, ਕਹਿੰਦਾ, ਕੇਰਾਂ ਮੱਝ ਦੇ ਸਿੰਗਾਂ ਨੂੰ ਹੱਥ ਪੈ ਲੈਣ ਦੇ, ਫਿਰ ਕਿਹੜੀ ਸੁੱਖਣਾ ਤੇ ਕਿਹੜੇ ਅਸਥਾਨ। ਸਰਕਾਰ ਵੀ ਅੱਜ ਇਹੀ ਸੋਚੀ ਬੈਠੀ ਆ। ਆਓ ਆਪਾਂ ਇਹ ਜ਼ਮੀਨਾਂ ਵਾਲਾ ਮੋਰਚਾ ਜਿੱਤਣਾ। ਪਮਾਲ ਦਾ ਢਾਡੀ ਜੱਥਾ, ਮੇਰੇ ਸਾਥੀ ਸੁਖਪਾਲ ਸਿੰਘ, ਜਸਕਰਨ ਸਿੰਘ ਤੇ ਗੁਰਵਿੰਦਰ ਸਿੰਘ ਵਾਸਤਾ ਪਾ ਕੇ ਵੀਰਾਂ ਅੱਗੇ ਬੇਨਤੀ ਇੰਜ ਕਰ ਰਹੇ ਨੇ।
ਖੋਹਣ ਨੂੰ ਜ਼ਮੀਨ ਸਾਡੀ ਚਾਲ ਸਰਕਾਰ ਚੱਲੀ।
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 ਬੜੇ ਲਾਲਚ ਲਾਵੇ ਆਈ ਦੇਣੀ ਖਾਲੀ
ਮੋੜ ਹੈ। ਬੜੇ ਲਾਲਚ ਲਾਵੇ ਆਈ ਦੇਣੀ ਖਾਲੀ ਮੋੜ ਹੈ। ਜਿੱਤਣਾ ਪਮਾਲ ਆਪਾਂ ਮੋਰਚਾ ਜ਼ਮੀਨ ਵਾਲਾ।
ਜਿੱਤਣਾ ਪਮਾਲ
ਆਪਾਂ ਮੋਰਚਾ ਜ਼ਮੀਨ ਵਾਲਾ।
ਆਮ ਲੋਕ ਲੁੱਟੇ ਜਾਣੇ ਲਾਹਾ ਲੈਣਾ ਲੀਡਰਾਂ ਨੇ।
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 ਡਾਢਿਆਂ ਦਾ ਡਾਢਿਆਂ ਦੇ
ਨਾਲ ਗੱਠ ਜੋੜ ਹੈ। ਡਾਢਿਆਂ ਦਾ ਡਾਢਿਆਂ ਦੇ ਨਾਲ ਗੱਠ ਜੋੜ ਹੈ। ਜਿੱਤਣਾ ਪਮਾਲ ਆਪਾਂ ਮੋਰਚਾ ਜ਼ਮੀਨ ਵਾਲਾ।
ਜਿੱਤਣਾ ਪਮਾਲ
ਆਪਾਂ ਮੋਰਚਾ ਜ਼ਮੀਨ ਵਾਲਾ।
ਬਹੁਤ ਅੱਛੇ ਬਾਈ।
ਫੁੱਟ ਸਰਕਾਰ ਪਾਊ, ਰੱਖਿਓ ਖਿਆਲ ਪੂਰਾ।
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 ਹਟ ਗਏ ਤਾਂ ਇਹਨਾਂ ਲੈਣਾ ਖੂਨ ਵੀ ਨਿਚੋੜ ਹੈ।
ਹਟ ਗਏ ਤਾਂ ਇਹਨਾਂ ਲੈਣਾ ਖੂਨ ਵੀ ਨਿਚੋੜ ਹੈ। ਜਿੱਤਣਾ ਪਮਾਲ ਆਪਾਂ ਮੋਰਚਾ ਜ਼ਮੀਨ ਵਾਲਾ।
ਜਿੱਤਣਾ ਪਮਾਲ ਆਪਾਂ
ਮੋਰਚਾ ਜ਼ਮੀਨ ਵਾਲਾ।
ਜਿੱਤਣਾ ਪਮਾਲ ਆਪਾਂ ਮੋਰਚਾ ਜ਼ਮੀਨ ਵਾਲਾ।
ਜਿੱਤਣਾ ਪਮਾਲ ਆਪਾਂ ਮੋਰਚਾ ਜ਼ਮੀਨ ਵਾਲਾ।
ਜਿੱਤਣਾ ਪਮਾਲ ਆਪਾਂ ਮੋਰਚਾ ਜ਼ਮੀਨ ਵਾਲਾ।
ਜਿੱਤਣਾ ਪਮਾਲ ਆਪਾਂ ਮੋਰਚਾ ਜ਼ਮੀਨ ਵਾਲਾ।
ਸਭ ਤੋਂ ਜ਼ਰੂਰੀ ਪਹਿਲਾਂ ਏਕਤਾ ਦੀ ਲੋੜ
ਹੈ। ਸਭ ਤੋਂ ਜ਼ਰੂਰੀ ਪਹਿਲਾਂ ਏਕਤਾ ਦੀ ਲੋੜ ਹੈ। ਜਿੱਤਣਾ ਪਮਾਲ ਆਪਾਂ ਮੋਰਚਾ ਜ਼ਮੀਨ ਵਾਲਾ।
ਜਿੱਤਣਾ ਪਮਾਲ ਆਪਾਂ ਜਿੱਤਣਾ ਪਮਾਲ ਆਪਾਂ
ਮੋਰਚਾ ਜ਼ਮੀਨ ਵਾਲਾ। ਮੋਰਚਾ ਜ਼ਮੀਨ ਵਾਲਾ।